ਗੁਰਦੁਆਰਾ ਨਹੀਂ ਆ, ਉੱਥੇ ਉਹਨਾਂ ਚੜਿਆ ਪਾਣੀ ਤਾਂ ਸਾਡੇ ਬਿਜਲੀ ਘਰ ਵੱਲ ਸਾਰਾ ਪਾਣੀ ਆ। ਸੱਕੀ ਉਹ ਸੱਕੀ ਦਾ ਲੈਵਲ ਹੀ ਆ ਸੱਕੀ।
ਸੰਗਤਾਂ ਹੀ ਨਿਭਾ ਰਹੀਆਂ। ਸਰਕਾਰ ਦਾ ਕੋਈ ਐਮਐਲਏ ਇੱਥੇ ਪਹੁੰਚਿਆ ਹੋਵੇ?
ਉਹ ਸਿਰਫ ਆਉਂਦੇ ਆ ਜੀ, ਫੋਟੋ ਖਿਚਾ ਕੇ ਚਲੇ ਜਾਂਦੇ।
ਕੋਈ ਵੀ ਪਾਰਟੀ ਨਹੀਂ ਇੱਥੇ ਪਹੁੰਚੀ?
ਪਾਰਟੀਆਂ ਆਉਂਦੀਆਂ, ਫੋਟੋ ਖਿਚਾ ਕੇ ਬਸ ਵਾਪਸ ਤੁਰੀਆਂ ਜਾਂਦੀਆਂ ਨੇ।
ਅੱਛਾ, ਸਿਆਸੀ ਸਿਆਸੀ ਰੋਟੀਆਂ ਸੇਕ ਰਹੀਆਂ।
ਸਰਕਾਰ ਨੂੰ ਤੇ ਉਹ ਬੇਨਤੀ ਕਰਦੇ ਆ ਵੀ ਰਾਸ਼ਨ ਤੇ ਹੈਗਾ ਆ, ਬਸ ਪਹੁੰਚਾਉਣ ਦੇ ਸਾਧਨ ਜਿਹੜੇ ਬੇੜੇ ਨੇ ਨਾ, ਉਹ ਸਰਕਾਰ ਪ੍ਰਬੰਧ ਕਰ ਦੇਵੇ।
ਹੂੰ
ਕੋਈ ਐਨ ਆਰ ਐਨ ਆਰ ਆਈ ਵੀਰ ਆ ਜਿਹੜੇ, ਉਹ ਕੋਈ ਸਾਨੂੰ ਕਿਰਾਏ ਤੇ ਵੀ ਲੈ ਦੇਣ ਤੇ ਇਹ ਜਿਹੜਾ ਪ੍ਰਬੰਧ ਆ ਹੋਰ ਸੁਖਾਲਾ ਹੋ ਸਕੇ ਵੀ ਅੱਗੇ ਚੀਜ਼ਾਂ ਪਹੁੰਚਾਈਆਂ ਜਾਣ।
ਹੂੰ
ਰਾਸ਼ਨ ਪਹੁੰਚਾਉਣ ਦੇ ਵਿੱਚ ਸਾਧਨ
ਕਿ ਇਹ ਅਜੇ ਜਿੱਦਾਂ ਪਹੁੰਚਾਇਆ ਨਹੀਂ ਜਾ ਰਿਹਾ, ਬੇੜਿਆਂ ਦੀ ਲੋੜ ਹੈ ਇੱਥੇ। ਸਰਕਾਰ ਵੀ ਇੱਥੇ ਜਿਹੜਾ ਆਪਣਾ ਪੁਖਤਾ ਪ੍ਰਬੰਧ ਕਰੇ ਤਾਂ ਹੀ ਜਿਹੜਾ ਫਰਜ਼ ਜਿਹੜਾ ਪੂਰਾ ਨਿਭਾਇਆ ਜਾ ਸਕਦਾ ਹੈ। ਹੁਣ ਦੇਖਦੇ ਹਾਂ ਕਿ ਸਰਕਾਰ ਕੀ ਰੋਲ ਅਦਾ ਕਰਦੀ ਹੈ। ਤੁਸੀਂ ਬਣੇ ਰਹੋ ਡੀ ਫਾਈਵ ਚੈਨਲ ਦੇ ਨਾਲ।
ਬੜਾ ਘਟ ਗਿਆ ਤੇਜ਼ ਲਿਆ ਟੈਂਕ ਜਿਹੜੇ।
Audio Jungle.